ਉੱਥੇ ਉਹਨਾਂ ਨੂੰ ਨਿਹਾਰਿਆ, ਦੇਖਿਆ, ਜਿੱਦਾਂ ਬੱਚੇ ਆਪਣਿਆਂ ਨੂੰ ਹੀ ਦੇਖੀਦਾ। ਕਾਲਜਾ ਫਟ ਗਿਆ ਦੇਖ ਕੇ ਕਿ ਕਿੰਨਾ ਖੂਬਸੂਰਤ ਬੱਚਾ ਕਿੱਦਾਂ ਦੀ ਗ੍ਰਿਫਤ ਵਿੱਚ ਆ ਗਿਆ। ਸਭ ਤੋਂ ਪਹਿਲਾਂ ਮਾਤਾ ਜੀ ਮਿਲੇ ਮੈਨੂੰ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਾਲਜਾ ਫਟ ਗਿਆ। ਕਿਹੜੇ ਹੌਸਲੇ ਨਾਲ ਉਹ ਸਾਰਿਆਂ ਨਾਲ ਗੱਲ ਕਰ ਰਹੇ ਨੇ। ਹੁਣ ਤਾਂ ਆਪਾਂ ਦੋ ਦੋ ਦਿਨ ਰੱਬ ਸੋਹਣੇ ਨੂੰ ਕਹੀਏ ਸਾਡੀ ਸਾਡੇ ਤੋਂ ਸਾਡੀ ਉਮਰ ਚੋਂ ਕੱਟ ਲਾ ਤੇ ਇਹਨੂੰ ਜ਼ਿੰਦਗੀ ਦੇ ਦੇ, ਮਾਂ ਦੀ ਝੋਲੀ 'ਚ ਖੈਰ ਪਾ ਦੇ। ਮੈਂ ਆਪਣੀ ਅੱਖਾਂ ਨਾਲ ਕੁਛ ਕੁਛ ਮਿੰਟ ਮੈਂ ਉਹਨਾਂ ਨੂੰ ਨਿਹਾਰਿਆ। ਮੈਂ ਪਹਿਲੀ ਵਾਰੀ ਇੱਦਾਂ ਫੀਲ ਕੀਤਾ ਕਿ ਬੇਵਸ, ਪਹਿਲੀ ਵਾਰੀ ਇਹ ਫੀਲ ਕੀਤਾ ਕਿ ਸਾਰੀ ਦੁਨੀਆ ਦੇ ਮਾਪੇ, ਸਾਰੀ ਦੁਨੀਆ ਦੀਆਂ ਭੈਣਾਂ ਬੇਟੀਆਂ ਦੁਆ ਕਰ ਰਹੀਆਂ। ਕਲਾਕਾਰਾਂ ਨੂੰ ਖਰੇ ਕੋਈ ਨਜ਼ਰ ਲੱਗ ਗਈ ਆ, ਕੋਈ ਚੱਜ ਦੀ ਖਬਰ ਆਉਂਦੀ ਨਹੀਂ। ਭੱਲਾ ਸਾਹਿਬ, ਅਹੂਜਾ ਸਾਹਿਬ ਚਲੇ ਗਏ। ਉਸ ਤੋਂ ਪਹਿਲਾਂ ਮੇਰੇ ਮਿੱਤਰ ਜਿੱਦਾਂ ਸਰਦੂਲ ਭਾਈ ਸਾਹਿਬ, ਹਾਂਜੀ, ਛਿੰਦਾ ਜੀ, ਜਾਨ ਸਾਡੀ। ਯਾਰ ਕਿਉਂ ਨਾ ਅਸੀਂ ਸਾਰੇ singer, ਸਾਰੇ ਐਕਟਰ, ਸਾਰੇ ਪ੍ਰੋਡਿਊਸਰ, ਡਾਇਰੈਕਟਰ ਮਿਲ ਕੇ ਕੋਈ ਅਖੰਡ ਪਾਠ ਕਰਾਈਏ ਜਾਂ ਕੋਈ ਰੱਬ ਤੋਂ ਮਾਫੀ ਮੰਗੀਏ। ਇਹ ਮੈਂ ਮੇਰਾ ਦਿਲ ਕਰਦਾ।
ਤਾਂ ਸਾਡੇ ਨਾਲ ਹੰਸ ਰਾਜ ਹੰਸ ਜੀ ਨੇ, ਉਹ ਆਏ ਸੀ ਹਾਲ ਜਾਣਨ Rajvir Jawanda ਦਾ। ਉਹਨਾਂ ਨੂੰ ਪੁੱਛਦੇ ਹਾਂ ਕਿ ਕਿਵੇਂ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਵੇਖ ਰਹੇ ਨੇ ਮੀਡੀਆ ਨੂੰ ਕਿ ਕਿਸ ਤਰ੍ਹਾਂ ਨੇ Rajvir Jawanda, ਵਾਰ-ਵਾਰ ਸਾਨੂੰ ਵੀ ਲਗਾਤਾਰ ਸੰਪਰਕ ਕਰ ਰਿਹਾ, ਪਰ ਜਿਹੜੇ ਅੰਦਰ ਜਾ ਕੇ ਆ ਰਹੇ ਸੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੰਸ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਤੁਸੀਂ ਜਾ ਕੇ ਆਏ, ਤੁਸੀਂ ਪਰਿਵਾਰ ਦੇ ਨਾਲ ਵੀ ਮੁਲਾਕਾਤ ਕੀਤੀ ਹੈ, ਹੁਣ ਕਿਵੇਂ ਹਾਲਾਤ ਨੇ Rajvir Jawanda ਦੇ?
ਗੱਲ ਇਹ ਜੀ ਕਿ ਬੇਟਾ ਤੇ ਮੇਰੇ ਰੋਜ਼ ਹੀ ਆਉਂਦਾ, ਇਹ ਕੰਵਰ ਜੀ ਹੁਣਾਂ ਦੇ ਵੀ ਮਿੱਤਰ ਆ, ਇੱਥੇ ਇੱਥੇ ਰਹਿੰਦੇ ਨੇ ਨਾ। ਮੈਨੂੰ ਚੈਨ ਨਹੀਂ ਸੀ ਆ ਰਿਹਾ, ਮੈਂ ਆਪਣੇ ਬੇਟੇ ਨੂੰ ਕਿਹਾ ਕਿ ਮੈਨੂੰ ਲੈ ਕੇ ਚਲੋ। ਔਰ ਮੈਂ ਸਭ ਤੋਂ ਪਹਿਲਾਂ ਮਾਤਾ ਜੀ ਮਿਲੇ ਮੈਨੂੰ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਾਲਜਾ ਫਟ ਗਿਆ। ਕਿਹੜੇ ਹੌਸਲੇ ਨਾਲ ਉਹ ਸਾਰਿਆਂ ਨਾਲ ਗੱਲ ਕਰ ਰਹੇ ਨੇ। ਫਿਰ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਆਉਣ ਲੱਗਾ, ਕੰਵਰ ਜੀ ਨੇ ਵੀ ਸਾਰਿਆਂ ਨੇ ਕਿਹਾ ਕਿ ਤੇਰਾ ਦੇਖਣ ਨੂੰ ਦਿਲ ਕਰਦਾ Rajvir ਨੂੰ, ਜਵੰਦਾ ਨੂੰ। ਮੈਂ ਕਿਹਾ ਹਾਂ, ਸਾਰਿਆਂ ਨੇ ਤੇ ਕੰਵਰ ਜੀ ਨੇ ਵੀ, ਤੇ ਮੈਂ ਕਿਹਾ ਹਾਂ, ਮੈਂ ਵੇਖਣਾ ਚਾਹੁੰਦਾ ਆਪਣੀ ਅੱਖਾਂ ਨਾਲ। ਫਿਰ ਇਹਨਾਂ ਦੀ ਮਿਹਰਬਾਨੀ ਫੋਰਟਿਸ ਦੀ, ਅਭਿਜੀਤ ਜੀ ਆਏ ਖੁਦ ਜਿਹੜੇ ਚੀਫ ਹੈ, ਉਹ ਫਿਰ ਮੈਨੂੰ ਉੱਪਰ ਲੈ ਗਏ। ਮੈਂ ਆਪਣੀ ਅੱਖਾਂ ਨਾਲ ਕੁਛ ਕੁਛ ਮਿੰਟ ਮੈਂ ਉਹਨਾਂ ਨੂੰ ਨਿਹਾਰਿਆ। ਮੈਂ ਪਹਿਲੀ ਵਾਰੀ ਇੱਦਾਂ ਫੀਲ ਕੀਤਾ ਕਿ ਬੇਵੱਸ, ਪਹਿਲੀ ਵਾਰੀ ਇਹ ਫੀਲ ਕੀਤਾ ਕਿ ਸਾਰੀ ਦੁਨੀਆ ਦੇ ਮਾਪੇ, ਸਾਰੀ ਦੁਨੀਆ ਦੀਆਂ ਭੈਣਾਂ ਬੇਟੀਆਂ ਦੁਆ ਕਰ ਰਹੀਆਂ। ਇੱਕ ਮੇਰਾ ਮਸ਼ਵਰਾ ਲੋਕਾਂ ਨੂੰ ਕਿ ਯਾਰ ਆਪਾਂ ਦੋ ਦੋ ਚਾਰ ਚਾਰ ਦਿਨ ਆਪਣੀ ਉਮਰ ਦੇ ਵੀ ਦਈਏ, ਕਰੋੜਾਂ ਉਹਦੇ ਫੈਨ ਆ, ਹੈ ਨਾ? ਜੇ ਤਾਂ ਕੋਈ ਇਕੱਲਾ ਹੋਵੇ ਕਿਸੇ ਦਾ ਤੇ ਕੁਛ ਸਾਲ ਵੀ ਦੇ ਦਿੱਤੇ ਜਾ ਸਕਦੇ। ਹੁਣ ਤਾਂ ਆਪਾਂ ਦੋ ਦੋ ਦਿਨ ਰੱਬ ਸੋਹਣੇ ਨੂੰ ਕਹੀਏ ਸਾਡੀ ਸਾਡੇ ਤੇ ਸਾਡੀ ਉਮਰ ਚੋਂ ਕੱਟ ਲਾ ਤੇ ਇਹਨੂੰ ਜ਼ਿੰਦਗੀ ਦੇ ਦੇ, ਮਾਂ ਦੀ ਝੋਲੀ 'ਚ ਖੈਰ ਪਾ ਦੇ। ਦੂਜਾ ਜਦੋਂ ਠੀਕ ਹੋ ਕੇ ਆਵੇ, ਸ਼ੁਕਰਾਨੇ ਦਾ ਅਖੰਡ ਪਾਠ ਕਰਾਈਏ। ਪਿੰਡਾਂ ਦੇ ਵਿੱਚ ਬ੍ਰਦਰ ਅਸੀਂ ਹੁਣ ਦਾ ਨਹੀਂ ਮੈਨੂੰ ਪਤਾ, ਕੋਈ ਡੰਗਰ ਡੁੰਗਰ ਢਿੱਲਾ ਹੋ ਜਾਣਾ ਤੇ ਉਗਰਾਹੀ ਕਰਕੇ ਤੇ ਅਖੰਡ ਪਾਠ ਕਰਾਉਂਦੇ ਹੁੰਦੇ ਸਾਰਾ ਪਿੰਡ ਰਲ ਕੇ। ਯਾਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਪੰਜਾਬੀ ਇੰਡਸਟਰੀ ਨੂੰ, ਕਲਾਕਾਰਾਂ ਨੂੰ ਖਰੇ ਕੋਈ ਨਜ਼ਰ ਲੱਗ ਗਈ ਆ, ਕੋਈ ਚੱਜ ਦੀ ਖਬਰ ਆਉਂਦੀ ਨਹੀਂ। ਬਾਅਦ 'ਚ ਫਿਰ ਨਾ ਸ਼ੁਕਰਾਨੇ ਦਾ ਕਰਕੇ Rajvir ਠੀਕ ਹੋਵੇ। ਮੇਰਾ ਦਿਲ ਕਰਦਾ ਸਾਰੇ ਸਿੰਗਰ ਅਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ, ਸਾਰੇ ਐਕਟਰ, ਸਾਰੇ ਸਿੰਗਰ, ਸਾਰੇ ਪ੍ਰੋਡਿਊਸਰ, ਡਾਇਰੈਕਟਰ ਇਕੱਠੇ ਹੋ ਕੇ ਇੱਕ ਵਾਰੀ ਅਸੀਂ ਗੁਰੂ ਦੇ ਕੋਲੋਂ ਮਾਫੀ ਵੀ ਮੰਗੀਏ ਔਰ ਕੋਈ ਦਾਨ ਪੁੰਨ ਕਰੀਏ ਤਾਂ ਕਿ ਠੀਕ ਹੋ ਜਾਣ।
ਹੋ ਗਏ ਫਿਰ ਚਰਨਜੀਤ ਅਹੂਜਾ ਜੀ।
ਹਾਂਜੀ, ਭੱਲਾ ਸਾਹਿਬ, ਅਹੂਜਾ ਸਾਹਿਬ ਚਲੇ ਗਏ।
ਹੂੰ ਹੂੰ
ਉਸ ਤੋਂ ਪਹਿਲਾਂ ਮੇਰੇ ਮਿੱਤਰ ਜਿੱਦਾਂ ਸਰਦੂਲ ਭਾਈ ਸਾਹਿਬ, ਹਾਂਜੀ, ਛਿੰਦਾ ਜੀ, ਜਾਨ ਸਾਡੀ, ਹਾਂਜੀ, ਸਰਦੂਲ, ਮਤਲਬ ਪਤਾ ਨਹੀਂ ਕੀ ਕਹਾਣੀ ਆ।
ਹੂੰ ਹੂੰ ਜੀ ਜੀ ਜੀ, ਚਿੰਦਾ ਜੀ।
ਸੋ ਇਸੇ ਕਰਕੇ ਮੈਂ ਕਿਹਾ ਕਿ ਪਹਿਲਾਂ ਤਾਂ ਡੰਗਰ ਢਿੱਲੇ ਹੋ ਜਾਂਦੇ ਲੋਕੀ ਕਰਦੇ ਸੀ ਪਿੰਡਾਂ 'ਚ, ਯਾਰ ਕਿਉਂ ਨਾ ਅਸੀਂ ਸਾਰੇ ਸਿੰਗਰ, ਸਾਰੇ ਐਕਟਰ, ਸਾਰੇ ਪ੍ਰੋਡਿਊਸਰ, ਡਾਇਰੈਕਟਰ ਮਿਲ ਕੇ ਕੋਈ ਅਖੰਡ ਪਾਠ ਕਰਾਈਏ ਜਾਂ ਕੋਈ ਰੱਬ ਤੋਂ ਮਾਫੀ ਮੰਗੀਏ।
ਹੂੰ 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 ਹੂੰ
ਇਹ ਮੈਂ ਮੇਰਾ ਦਿਲ ਕਰਦਾ।
ਹਾਂਜੀ, ਤੁਸੀਂ ਅ, ਅੰਦਰੋਂ ਦੇਖ ਕੇ ਆਏ ਹੋ ਤਾਂ ਉਹਨਾਂ ਦਾ, ਕਿਉਂਕਿ ਲੋਕ ਵਾਰ-ਵਾਰ ਅਸੀਂ ਦੇਖ ਰਹੇ ਹਾਂ ਇੱਥੇ ਬਹੁਤ ਸਾਰੇ ਲੋਕ ਅਲੱਗ-ਅਲੱਗ ਪਿੰਡਾਂ ਤੋਂ ਆ ਰਹੇ ਨੇ, ਸ਼ਹਿਰਾਂ ਤੋਂ ਆ ਰਹੇ ਨੇ। ਕੋਈ ਕਹਿੰਦਾ ਕਿ ਅਸੀਂ ਜੀ ਸਿਰਫ ਉਹਨਾਂ ਨੂੰ ਦੇਖਣਾ ਹੀ ਹੈਗਾ, ਸਾਨੂੰ ਕੋਈ ਫੋਟੋ ਹੀ ਲਿਆ ਦਿਓ, ਸਾਨੂੰ ਦੇਖਣਾ ਹੈ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਅਸੀਂ ਬਹੁਤ ਸਾਰੇ ਲੋਕਾਂ ਨੂੰ ਮੁੜ ਵੀ ਰਿਹਾ ਕਿ ਇੱਥੇ ਹੁਣ ਉਹ ਇਲਾਜ ਚੱਲ ਰਿਹਾ, ਤੁਸੀਂ ਨਹੀਂ ਦੇਖ ਸਕਦੇ।
ਮੈਂ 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 ਮੁਨਾਸਿਬ ਨਹੀਂ ਸਮਝੀ ਫੋਟੋ ਖਿੱਚਣੀ,
ਜੀ ਜੀ।
ਚੰਗਾ ਨਹੀਂ ਲੱਗਦਾ, ਹਲਕਾ ਲੱਗਦਾ।
ਨਹੀਂ ਨਹੀਂ ਨਹੀਂ, ਮੈਂ ਵੈਸੇ ਗੱਲ ਕਰ ਰਿਹਾ ਕਿ ਲੋਕ ਇਸ ਤਰ੍ਹਾਂ ਆ ਰਹੇ ਨੇ।
ਪਰ ਮੈਂ ਉੱਦਾਂ ਮੈਂ ਪਰ ਉੱਦਾਂ ਉੱਥੇ ਉਹਨਾਂ ਨੂੰ ਨਿਹਾਰਿਆ, ਦੇਖਿਆ, ਜਿੱਦਾਂ ਬੱਚੇ ਆਪਣਿਆਂ ਨੂੰ ਹੀ ਦੇਖੀਦਾ।
ਜੀ।
ਕਾਲਜਾ ਫਟ ਗਿਆ ਦੇਖ ਕੇ ਕਿ ਕਿੰਨਾ ਖੂਬਸੂਰਤ ਬੱਚਾ ਕਿੱਦਾਂ ਦੀ ਗ੍ਰਿਫਤ ਵਿੱਚ ਆ ਗਿਆ।
ਹੂੰ
ਅਤੇ ਲੋਕੀ, ਪਰ ਇਹ ਆ ਕਿ ਸਾਰਾ ਜਹਾਨ ਹੀ, ਜਿੱਥੇ ਪੰਜਾਬੀ ਬੈਠੇ ਆ, ਜਿੱਥੇ ਵੀ ਦੁਨੀਆ 'ਚ ਬੈਠੇ ਆ, ਸਾਰੇ ਪ੍ਰੇ ਕਰ ਰਹੇ ਆ।
ਹੂੰ
ਗੱਲ ਇਹ ਜੀ ਕਿ ਬੇਟਾ ਤਾਂ ਮੇਰੇ ਰੋਜ਼ ਹੀ ਆਉਂਦਾ। ਇਹ ਕੰਵਰ ਜੀ ਹੁਣਾਂ ਦੇ ਵੀ ਮਿੱਤਰ ਆ, ਇੱਥੇ ਇੱਥੇ ਰਹਿੰਦੇ ਨੇ ਨਾ। ਮੈਨੂੰ ਚੈਨ ਨਹੀਂ ਸੀ ਆ ਰਿਹਾ, ਮੈਂ ਆਪਣੇ ਬੇਟੇ ਨੂੰ ਕਿਹਾ ਕਿ ਮੈਨੂੰ ਲੈ ਕੇ ਚਲੋ। ਔਰ ਮੈਂ ਸਭ ਤੋਂ ਪਹਿਲਾਂ ਮਾਤਾ ਜੀ ਮਿਲੇ ਮੈਨੂੰ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਾਲਜਾ ਫਟ ਗਿਆ, ਕਿਹੜੇ ਹੌਸਲੇ ਨਾਲ ਉਹ ਸਾਰਿਆਂ ਨਾਲ ਗੱਲ ਕਰ ਰਹੇ ਨੇ। ਫਿਰ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਆਉਣ ਲੱਗਾ, ਕੰਵਰ ਜੀ ਨੇ ਵੀ ਸਾਰਿਆਂ ਨੇ ਕਿਹਾ ਕਿ ਤੇਰਾ ਦੇਖਣ ਨੂੰ ਦਿਲ ਕਰਦਾ Rajvir ਨੂੰ, ਜਵੰਦਾ ਨੂੰ। ਮੈਂ ਕਿਹਾ ਹਾਂ, ਸਾਰਿਆਂ ਨੇ, ਤੇ ਕੰਵਰ ਜੀ ਨੇ ਵੀ, ਤੇ ਮੈਂ ਕਿਹਾ ਹਾਂ, ਮੈਂ ਵੇਖਣਾ ਚਾਹੁੰਦਾ ਆਪਣੀ ਅੱਖਾਂ ਨਾਲ।
ਕੰਵਰ ਗਰੇਵਾਲ ਨੇ।
ਫਿਰ ਇਹਨਾਂ ਦੀ ਮਿਹਰਬਾਨੀ ਫੋਰਟਿਸ ਦੀ, ਅਭਿਜੀਤ ਜੀ ਆਏ ਖੁਦ ਜਿਹੜੇ ਚੀਫ ਹੈ, ਉਹ ਫਿਰ ਮੈਨੂੰ ਉੱਪਰ ਲੈ ਗਏ। ਮੈਂ ਆਪਣੀ ਅੱਖਾਂ ਨਾਲ ਕੁਛ ਕੁਛ ਮਿੰਟ ਮੈਂ ਉਹਨਾਂ ਨੂੰ ਨਿਹਾਰਿਆ। ਮੈਂ ਪਹਿਲੀ ਵਾਰੀ ਇੱਦਾਂ ਫੀਲ ਕੀਤਾ ਕਿ ਬੇਵਸ, ਪਹਿਲੀ ਵਾਰੀ ਇਹ ਫੀਲ ਕੀਤਾ ਕਿ ਸਾਰੀ ਦੁਨੀਆ ਦੇ ਮਾਪੇ, ਸਾਰੀ ਦੁਨੀਆ ਦੀਆਂ ਭੈਣਾਂ ਬੇਟੀਆਂ ਦੁਆ ਕਰ ਰਹੀਆਂ। ਇੱਕ ਮੇਰਾ ਮਸ਼ਵਰਾ ਲੋਕਾਂ ਨੂੰ ਕਿ ਯਾਰ ਆਪਾਂ ਦੋ ਦੋ ਚਾਰ ਚਾਰ ਦਿਨ ਆਪਣੀ ਉਮਰ ਦੇ ਵੀ ਦਈਏ, ਕਰੋੜਾਂ ਉਹਦੇ ਫੈਨ ਆ, ਹੈ ਨਾ?
ਜੀ।
ਜੇ ਤਾਂ ਕੋਈ ਇਕੱਲਾ ਹੋਵੇ ਕਿਸੇ ਦਾ ਤੇ ਕੁਛ ਸਾਲ ਵੀ ਦੇ ਦਿੱਤੇ ਜਾ ਸਕਦੇ। ਹੁਣ ਤਾਂ ਆਪਾਂ ਦੋ ਦੋ ਦਿਨ ਰੱਬ ਸੋਹਣੇ ਨੂੰ ਕਹੀਏ ਸਾਡੀ ਸਾਡੇ ਤੋਂ ਸਾਡੀ ਉਮਰ ਚੋਂ ਕੱਟ ਲਾ ਤੇ ਇਹਨੂੰ ਜ਼ਿੰਦਗੀ ਦੇ ਦੇ, ਮਾਂ ਦੀ ਝੋਲੀ 'ਚ ਖੈਰ ਪਾ ਦੇ। ਦੂਜਾ ਜਦੋਂ ਠੀਕ ਹੋ ਕੇ ਆਵੇ, ਸ਼ੁਕਰਾਨੇ ਦਾ ਅਖੰਡ ਪਾਠ ਕਰਾਈਏ। ਪਿੰਡਾਂ ਦੇ ਵਿੱਚ ਬ੍ਰਦਰ, ਅਸੀਂ ਹੁਣ ਦਾ ਨਹੀਂ ਮੈਨੂੰ ਪਤਾ, ਕੋਈ ਡੰਗਰ ਡੁੰਗਰ ਢਿੱਲਾ ਹੋ ਜਾਣਾ ਤੇ ਉਗਰਾਹੀ ਕਰਕੇ ਤੇ ਅਖੰਡ ਪਾਠ ਕਰਾਉਂਦੇ ਹੁੰਦੇ ਸੀ ਸਾਰਾ ਪਿੰਡ ਰਲ ਕੇ। ਯਾਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਪੰਜਾਬੀ ਇੰਡਸਟਰੀ ਨੂੰ, ਕਲਾਕਾਰਾਂ ਨੂੰ ਖਰੇ ਕੋਈ ਨਜ਼ਰ ਲੱਗ ਗਈ ਆ, ਕੋਈ ਚੱਜ ਦੀ ਖਬਰ ਆਉਂਦੀ ਨਹੀਂ। ਬਾਅਦ 'ਚ ਫਿਰ ਨਾ ਸ਼ੁਕਰਾਨੇ ਦਾ ਕਰਕੇ Rajvir ਠੀਕ ਹੋਵੇ। ਮੇਰਾ ਦਿਲ ਕਰਦਾ ਸਾਰੇ ਸਿੰਗਰ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ, ਸਾਰੇ ਐਕਟਰ, ਸਾਰੇ ਸਿੰਗਰ, ਸਾਰੇ ਪ੍ਰੋਡਿਊਸਰ, ਡਾਇਰੈਕਟਰ ਇਕੱਠੇ ਹੋ ਕੇ ਇੱਕ ਵਾਰੀ ਅਸੀਂ ਗੁਰੂ ਦੇ ਕੋਲੋਂ ਮਾਫੀ ਵੀ ਮੰਗੀਏ ਔਰ ਕੋਈ ਦਾਨ ਪੁੰਨ ਕਰੀਏ ਤਾਂ ਕਿ ਠੀਕ ਹੋ ਜਾਣ।
ਹੋ ਗਏ ਫਿਰ ਚਰਨਜੀਤ ਅਹੂਜਾ ਜੀ।
ਹਾਂਜੀ, ਭੱਲਾ ਸਾਹਿਬ, ਅਹੂਜਾ ਸਾਹਿਬ ਚਲੇ ਗਏ।
ਹੂੰ ਹੂੰ
ਉਸ ਤੋਂ ਪਹਿਲਾਂ ਮੇਰੇ ਮਿੱਤਰ ਜਿੱਦਾਂ ਸਰਦੂਲ ਭਾਈ ਸਾਹਿਬ, ਹਾਂਜੀ, ਛਿੰਦਾ ਜੀ, ਜਾਨ ਸਾਡੀ, ਹਾਂਜੀ, ਸਰਦੂਲ, ਮਤਲਬ ਪਤਾ ਨਹੀਂ ਕੀ ਕਹਾਣੀ ਆ।
ਹੂੰ ਹੂੰ ਜੀ ਜੀ ਜੀ, ਚਿੰਦਾ ਜੀ ਚਲੇ।
ਸੋ ਇਸੇ ਕਰਕੇ ਮੈਂ ਕਿਹਾ ਕਿ ਪਹਿਲਾਂ ਤਾਂ ਡੰਗਰ ਢਿੱਲੇ ਹੋ ਜਾਂਦੇ ਲੋਕੀ ਕਰਦੇ ਸੀ ਪਿੰਡਾਂ 'ਚ, ਯਾਰ ਕਿਉਂ ਨਾ ਅਸੀਂ ਸਾਰੇ ਸਿੰਗਰ, ਸਾਰੇ ਐਕਟਰ, ਸਾਰੇ ਪ੍ਰੋਡਿਊਸਰ, ਡਾਇਰੈਕਟਰ ਮਿਲ ਕੇ ਕੋਈ ਅਖੰਡ ਪਾਠ ਕਰਾਈਏ ਜਾਂ ਕੋਈ ਰੱਬ ਤੋਂ ਮਾਫੀ ਮੰਗੀਏ।
ਹੂੰ ਹੂੰ
ਇਹ ਮੈਂ ਮੇਰਾ ਦਿਲ ਕਰਦਾ।
ਹਾਂਜੀ, ਤੁਸੀਂ ਅ, ਅੰਦਰੋਂ ਦੇਖ ਕੇ ਆਏ ਹੋ ਤਾਂ ਉਹਨਾਂ ਦਾ, ਕਿਉਂਕਿ ਲੋਕ ਵਾਰ-ਵਾਰ ਅਸੀਂ ਦੇਖ ਰਹੇ ਹਾਂ ਇੱਥੇ ਬਹੁਤ ਸਾਰੇ ਲੋਕ ਅਲੱਗ-ਅਲੱਗ ਪਿੰਡਾਂ ਤੋਂ ਆ ਰਹੇ ਨੇ, ਸ਼ਹਿਰਾਂ ਤੋਂ ਆ ਰਹੇ ਨੇ। ਕੋਈ ਕਹਿੰਦਾ ਕਿ ਅਸੀਂ ਜੀ ਸਿਰਫ ਉਹਨਾਂ ਨੂੰ ਦੇਖਣਾ ਹੀ ਹੈਗਾ, ਸਾਨੂੰ ਕੋਈ ਫੋਟੋ ਹੀ ਲਿਆ ਦਿਓ, ਸਾਨੂੰ ਦੇਖਣਾ ਹੈ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਅਸੀਂ ਬਹੁਤ ਸਾਰੇ ਲੋਕਾਂ ਨੂੰ ਮੋੜ ਵੀ ਰਿਹਾ ਕਿ ਇੱਥੇ ਹੁਣ ਉਹ ਇਲਾਜ ਚੱਲ ਰਿਹਾ, ਤੁਸੀਂ ਨਹੀਂ ਦੇਖ ਸਕਦੇ।
ਮੈਂ ਮੈਂ ਮੈਂ
ਜੀ
ਮੈਂ ਮੁਨਾਸਿਬ ਨਹੀਂ ਸਮਝੀ ਫੋਟੋ ਖਿੱਚਣੀ,
ਜੀ ਜੀ।
ਚੰਗਾ ਨਹੀਂ ਲੱਗਦਾ, ਹਲਕਾ ਲੱਗਦਾ।
ਨਹੀਂ ਨਹੀਂ, ਮੈਂ ਵੈਸੇ ਗੱਲ ਕਰ ਰਿਹਾ ਕਿ ਲੋਕ ਇਸ ਤਰ੍ਹਾਂ ਆ ਰਹੇ ਨੇ।
ਪਰ ਮੈਂ ਉੱਦਾਂ ਮੈਂ ਪਰ ਉੱਦਾਂ ਉੱਥੇ ਉਹਨਾਂ ਨੂੰ ਨਿਹਾਰਿਆ, ਦੇਖਿਆ, ਜਿੱਦਾਂ ਬੱਚੇ ਆਪਣਿਆਂ ਨੂੰ ਹੀ ਦੇਖੀਦਾ। ਕਾਲਜਾ ਫਟ ਗਿਆ ਦੇਖ ਕੇ ਕਿ ਕਿੰਨਾ ਖੂਬਸੂਰਤ ਬੱਚਾ ਕਿੱਦਾਂ ਦੀ ਗ੍ਰਿਫਤ ਵਿੱਚ ਆ ਗਿਆ। ਤੇ ਲੋਕੀ, ਪਰ ਇਹ ਆ ਕਿ ਸਾਰਾ ਜਹਾਨ ਹੀ, ਜਿੱਥੇ ਪੰਜਾਬੀ ਬੈਠੇ ਆ, ਜਿੱਥੇ ਵੀ ਦੁਨੀਆ 'ਚ ਬੈਠੇ ਆ, ਸਾਰੇ ਪ੍ਰੇ ਕਰ ਰਹੇ ਆ।
ਧੰਨਵਾਦ ਜੀ।
ਧੰਨਵਾਦ।
ਇਹ ਸਨ ਸਾਡੇ ਨਾਲ ਹੰਸਰਾਜ ਹੰਸ ਜੀ, ਜਿਨ੍ਹਾਂ ਨੇ ਅ, ਗੱਲਬਾਤ ਕੀਤੀ ਹੈ, ਕਿਉਂਕਿ ਉਹ ਅੰਦਰ ਜਾ ਕੇ ਮਿਲ ਕੇ ਵੀ ਆਏ ਨੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਫੋਰਟਿਸ ਮੋਹਾਲੀ।